ਸੈਂਡਲ ਪਾ ਦੇਵਾਂ? ਸੈਂਡਲ ਪਾ ਦੇਵਾਂ? ਲਿਆਓ ਪਾਈਏ। ਚਲੋ ਸੈਂਡਲ ਪਾਈਏ। ਖਲਾਰਾ ਦੇਖੋ ਜੀ ਰਾਤੇ ਦਾ, ਬਹੁਤ ਜ਼ਿਆਦਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਆ ਜੀ 11:15 ਤੇ ਕੱਪੜੇ ਮੈਂ ਪਾਏ ਸੀਗੇ ਮਸ਼ੀਨ 'ਚ ਹੁਣ, ਤੇ ਟੂਟੀ ਹੁਣ ਆਈ ਆ ਪਾਣੀ, ਤੇ ਲਾਈਟ ਗਈ ਸੀਗੀ, ਲਾਈਟ ਤਾਂ ਕਦੋਂ ਦੀ ਆਈ ਸੀ ਪਰ ਪਾਣੀ ਹੁਣ ਆਇਆ। ਤੇ ਟੈਂਕੀ ਆਪਾਂ ਭਰ ਲਈ ਆ ਤੇ ਮਸ਼ੀਨ ਵੀ ਹੁਣ ਆਪਣੇ ਕੱਪੜੇ ਧੋ ਹੁੰਦੇ ਪਏ ਆ ਤੇ ਭਾਂਡੇ ਵਗੈਰਾ ਵੀ ਮੈਂ ਧੋ ਲਏ ਆ ਤੇ ਸਾਫ਼ ਸਫਾਈਆਂ ਵੀ, ਪੋਚੇ ਰਹਿੰਦੇ ਆ ਹਜੇ, ਉਹ ਨਹੀਂ ਲਾਏ ਹੈਗੇ, ਪੋਚੇ ਨਹੀਂ ਮੈਂ ਲਾਏ ਹੈਗੇ। ਤੇ ਬਾਕੀ ਆਪਾਂ ਝਾੜੂ ਵਗੈਰਾ ਸਾਰਾ ਉਹ ਚੱਦਰਾਂ ਚੁੱਦਰਾਂ ਸਾਰਾ ਕੁਛ ਝਾੜ ਕੇ ਵਿਛਾ ਲਿਆ ਸੀਗਾ। ਤੇ ਹੁਣ ਅਸੀਂ ਚੱਲੇ ਆਂ ਜੀ ਇੱਥੇ ਕਮਰੇ ਦੀਆਂ ਆਹ ਵਾਲੇ ਦੀਆਂ ਜੀ ਟਾਈਲਾਂ ਦੇਖਣ, ਤੇ ਜੇ ਤਾਂ ਰੇਟ ਰੂਟ ਸਹੀ ਜਾਂ ਮਤਲਬ ਸਾਡੇ ਬਜਟ ਦੇ ਮਤਲਬ ਵਿੱਚ ਹੋਇਆ ਤਾਂ ਲੈ ਲਾਂਗੇ, ਨਹੀਂ ਤਾਂ ਫਿਰ ਦੇਖਦੇ ਹਾਂ ਫਰਸ਼ ਹੀ ਪਾ ਲੈਣਾ ਆ, ਕਿਉਂਕਿ ਬਹੁਤ ਜ਼ਿਆਦਾ ਕਮਰੇ ਦਾ ਫਰਸ਼ ਜਿਹੜਾ ਆ ਖਰਾਬ ਹੋਇਆ ਪਿਆ ਆ, ਸਾਰੇ ਪਾਸੇ ਥਾਂ ਥਾਂ 'ਤੇ ਟੁੱਟਾ ਪਿਆ ਆ, ਇਸ ਕਰਕੇ। ਤੇ ਆਪਾਂ ਹੁਣ ਦੇਖਣ ਚੱਲੇ ਹਾਂ। ਸਮਰ ਦੇ ਕੱਪੜੇ ਮੈਂ ਪਾ ਤੇ ਆ ਤੇ ਸੁੱਤੇ ਪਏ ਦੇ, ਤੇ ਮੈਂ ਵੀ ਤਿਆਰ ਹੋ ਗਈ ਆ ਤੇ ਸਮਰ ਦੇ ਪਾਪਾ ਵੀ ਰੈਡੀ ਆ। ਬਸ ਇੱਥੇ ਨੇੜੇ ਹੀ ਆ ਹਜੇ ਤਾਂ ਦੇਖਣ ਜਾਣਾ, ਤੇ ਬਾਕੀ ਦੇਖਦੇ ਆ ਰੇਟ ਰੂਟ ਕਿੱਦਾਂ ਆ, ਕੀ ਹਿਸਾਬ ਕਿਤਾਬ ਆ। ਤੇ ਚਲੋ ਜੀ, ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ।
ਫਲੋਰ ਦਿਖਾ ਰਹੇ ਨੇ 2 ਬਾਈ 2। ਉੱਥੋਂ ਦੇਖ ਲਓ, ਦੂਜਾ ਲੈ ਲਓ। ਉਹ ਪੀਸ ਕੋਲੋਂ ਡੱਬਾ ਉੱਥੇ ਰੱਖ ਦਿਓ।
ਡੱਬਾ ਦੇਣਾ ਹੈ?
ਡੱਬਾ ਨਹੀਂ ਦੇਣਾ, ਤੇ ਤਿੰਨ ਪੀਸ, ਛੇ ਪੀਸ ਦੇ ਦੇ ਤੇ 150।
ਐਵੇਂ ਖੜੇ ਹੋ।
ਹਾਂਜੀ। ਤੁਸੀਂ ਇਹ ਲਵਾਉਣੀਆਂ ਕਿਤੇ ਥੱਲੇ?
ਹਾਂਜੀ।
ਲੈ ਚਾਹੀਦੀਆਂ ਗਲੋਸੀ ਚ।
ਰਫ ਸਹੀ ਰਹਿਣਗੇ ਕਿ?
ਇਹ ਤੁਸੀਂ ਦੇਖਣਾ ਜੀ।
ਇਹ ਦੋਨਾਂ ਦੇ ਰੇਟ ਦਾ ਕੀ ਫਰਕ ਹੈ?
ਰੇਟ ਉਹ ਪੈਣਾ 470, ਇਹ 400 ਦਾ ਪੈਣਾ।
ਉਹ ਰਫ ਜਿਹੜਾ?
ਹਾਂਜੀ।
ਠੀਕ ਹੈ। ਕਿੱਦਾਂ ਦੀਆਂ ਆ? ਮੈਂ ਕਹਿੰਦਾ ਰਫ ਵੀ ਸਹੀ ਆ।
ਹਾਂ, ਹੈਂ?
ਉਹਨੇ ਰਫ ਲਵਾਈਆਂ। ਉਹਨੇ ਆਹੀ ਰਫ ਜਿਹੀਆਂ ਲਵਾਈਆਂ। ਸਲਿੱਪ ਸਲੁੱਪ ਹੋਣ ਤੋਂ ਥੋੜ੍ਹਾ ਜਿਹਾ ਫਰਕ ਪੈ ਹੀ ਜਾਂਦਾ।
ਏਰੀਆ ਕਿੰਨਾ ਦਾ ਤੁਹਾਡਾ?
12 16।
ਹਾਂਜੀ?
12 ਬਾਈ 16।
12 ਬਾਈ 16?
ਹਾਂਜੀ।
ਤੁਸੀਂ ਦੇਖ ਲਓ, ਇਹਨਾਂ ਚੋਂ ਦੇਖ ਲਓ, ਜੇ ਰਫ ਲੈਣੀ ਆ ਲੈ ਲਓ।
ਰਫ ਕੇ ਦਿਖਾ ਦਿਓ ਜੀ।
ਨਹੀਂ ਲਾਉਣੀ ਆ ਕਿੱਥੇ ਰੂਮ 'ਚ?
ਰੂਮ ਚ, ਹਾਂਜੀ।
ਇਹ ਤੁਸੀਂ ਉਹ ਲਵਾਓ। ਆ ਦੇਖੋ, ਆਹ ਸਜਾ ਕੇ ਦੇਖ ਲਓ ਤੁਸੀਂ ਟਾਈਲਾਂ।
ਉਹੀ ਸਫਾਈ ਤੇ ਰਹਿੰਦੀ ਆ। ਇਹ ਪਲੇਨ ਜੀਆਂ, ਉਹ ਥੋੜਾ ਉਹ ਆ ਨਾ।
ਆਹੋ, ਉਹ ਥੋੜ੍ਹਾ ਜਿਹਾ ਜਿੱਦਾਂ ਰਫ।
ਉਹਦੀ ਇਹਦੀ ਇਹ ਹੈਗੀ ਵੀ ਡਬਲ ਚ ਆ ਇਹ।
ਅੱਛਾ ਜੀ। ਇਹ 470 ਦਾ ਡੱਬਾ ਹੈ।
ਇਹ 470 ਪੈਣਾ।
ਠੀਕ। ਕਿਹੜੀਆਂ ਦੇਖਣੀਆਂ ਤੁਸੀਂ ਦੇਖ ਲਓ।
ਇਹ ਦਿਖਾ ਦਿਓ ਫਿਰ ਆਹ ਵਾਲੇ।
ਆਹ ਦੇਖੋ, ਇੱਕ ਆਹ ਮਿਲ ਜਾਣਾ, ਇੱਕ ਆਹ ਵੀ ਮਿਲ ਜੂਗਾ। ਕਲਰ ਤੁਸੀਂ ਦੇਖ ਲਈ ਤਾਂ ਆ ਵੀ ਮਿਲ ਜੂਗਾ, ਆ ਵੀ ਮਿਲ ਜੂ, ਆ ਵੀ ਮਿਲ ਜੂਗਾ। ਤੇ ਉਹ ਕਰੀਮ ਜੋ ਆ। ਹਾਂ ਜੀ।
ਤੇ ਉਹ ਉੱਪਰ।
ਆਹ ਆਹ।
ਪਾਣੀ ਪੀਣਾ ਮੈਂ?
ਬਸ ਇੱਥੇ ਰੱਖ ਦਈਏ।
ਬਾਅਦ ਚੋਂ ਕਰ ਲਵਾਂਗੇ ਅੰਦਰ ਅੱਗੇ।
ਲੋੜ ਹੀ ਨਹੀਂ ਅੰਦਰ ਕਰਨ ਦੀ, ਕੁਛ ਖਰਾਬ ਹੋਣਾ ਕੋਈ ਕੁਛ ਨਹੀਂ।
ਟੈਲਾਂ ਆ ਗਈਆਂ ਸਮਰ, ਟੈਲਾਂ ਆ ਗਈਆਂ ਓਏ। ਚਿੱਟੀਆਂ ਲਾਣੀਆਂ ਆਉਂਦੀਆਂ ਇਦਾਂ ਦੀਆਂ ਹਨਾ। ਕੀ ਹੋਇਆ?
ਕਰੈਕ।
ਆਹੋ, ਤੇੜ ਆ ਹਨਾ।
ਕਰੈਕ ਆਈ ਇਸ ਵਾਰ ਇੱਕ।
ਇਹ ਉੱਦਾਂ ਹੀ ਨਿਸ਼ਾਨ ਆ ਭਾਜੀ ਲੱਗਦਾ।
ਕਰੈਕ ਆ।
ਹੈ।
ਕਰੈਕ ਹੋਈ ਆ।
ਉਹ ਵੀ ਸਟੈਂਡਿੰਗ ਤੇ ਲਾਉਣਾ ਨਾ ਜੇ ਉੱਥੇ, ਉਹ ਪੀਸ ਲਾ ਦੂਗਾ ਬਈ ਸਟੈਂਡਿੰਗ ਪੀਸ। ਇਹ ਪੈਕਿੰਗ ਨਹੀਂ ਹੁੰਦਾ ਭਾਈ ਇੱਦਾਂ ਦਾ। ਉੱਦਾਂ ਬਈ ਇਹਦੇ ਟਾਇਰ ਨਾ ਬਈ ਘੱਟੇ ਟੁੱਟੇ ਹੁੰਦੇ ਆ। ਰਾਜਸਥਾਨ ਵਾਲੇ ਨਹੀਂ ਦੂਜੇ ਨਾਲ ਦਾ, ਉਹਦੇ ਵੀ ਅਸੀਂ ਗੇੜੇ ਲਾਉਂਦੇ ਨਾ ਬਈ, ਬਹੁਤ ਟੁੱਟੇ ਡੱਬੇ ਹੁੰਦੇ ਬਈ। ਇਹਦੇ ਟਾਇਰ ਫਿਰ ਵੀ ਘੱਟੇ ਡੱਬੇ, ਅਸੀਂ ਲੈ ਕੇ ਨਹੀਂ ਜਾਈਦੇ ਟੁੱਟੇ ਟੁੱਟੇ। ਉਹ ਜਿਹੜਾ ਪੁਰਾਣਾ ਜੇ ਲਾਉਂਦੇ ਨਾ, ਬਹੁਤ ਟੁੱਟੇ ਹੁੰਦੇ।
ਅੰਦਰ ਚੱਲ ਸਮਰ, ਧੁੱਪ ਆ।
ਮੰਮੀ ਦੀ ਵੀਡੀਓ ਬਣਾਵਾਂ? ਮੰਮਾ ਕੀ ਕਰਦੀ ਆ? ਮੰਮਾ ਕਰਦੀ ਆ। ਨਹੀਂ, ਤੂੰ ਨਹੀਂ ਬਣਾਉਣੀ, ਤੈਨੂੰ ਬਣਾਉਣੀ ਨਹੀਂ ਆਉਂਦੀ ਹਜੇ, ਤੂੰ ਬੱਚਾ, ਤੂੰ ਜਵਾਕ ਆ ਹਜੇ। ਇਹ ਚਾਲੂ।
ਅੱਜ ਬਣਾਉਣਾ ਚੱਪਣ ਕੱਦੂ।
ਚੱਪਣ ਕੱਦੂ ਨਹੀਂ, ਇਹ ਕੁਝ ਹੋਰ ਹੀ ਆ।
ਐਵੇਂ ਇਹੀ ਆ। ਚੱਪਣ ਕੱਦੂ ਕਹਿੰਦੇ ਆ। ਸਬਜ਼ੀ ਭਿੰਡੀਆਂ ਹਜੇ ਪਰਸੋਂ ਬਣਾਈਆਂ ਸੀਗੀਆਂ, ਕਰੇਲੇ ਵੀ ਨਹੀਂ ਬਣਾਉਣੇ ਸੀ, ਤਾਂ ਇੱਕ ਸ਼ਿਮਲਾ ਮਿਰਚ ਸੀ, ਉਹ ਵੀ ਨਹੀਂ ਚੱਜ ਨਾਲ ਖਾਂਦੇ, ਫਿਰ ਆਹੀ ਸੀਗੀ ਸਬਜ਼ੀ, ਇਹੀ ਲੈ ਆਂਦੀ। ਤੇ ਹੁਣ ਦੇਖਦੇ ਚੁੱਲ੍ਹੇ ਤੇ ਲਾਉਂਦੇ ਆ ਤੜਕਾ, ਤੇ ਟਾਈਮ ਵੀ 6:30, ਮੈਨੂੰ ਲੱਗਦਾ 7 ਵੱਜਣ ਵਾਲੇ ਆ ਨਾ, 6:30 ਹੋ ਗਏ ਆ।
6, 6:15 ਹੋਏ ਆ।
6:15 ਹੋ ਗਏ ਆ। ਬਸ ਪਿਆਜ਼ ਰਹਿ ਗਏ, ਭਾਂਡੇ ਵਗੈਰਾ ਧੋ ਲਏ ਆ ਸਾਰੇ ਚਾਹ ਚੂਹ ਵਾਲੇ, ਤੇ ਬਸ ਹੁਣ ਆਹੀ ਦਾਲ ਰੋਟੀ ਦੁਆਲੇ ਹੀ ਹੋਣਾ ਆ। ਹਾਂਜੀ ਜੀ, ਆਪਾਂ ਸਬਜ਼ੀ ਨੂੰ ਤੜਕਾ ਲਗਾ ਲਿਆ ਹੈ ਤੇ ਚੁੱਲ੍ਹੇ ਤੇ ਬਣਾ ਲਈ ਸੀਗੀ, ਤੇ ਲੋ ਕਾਫੀ ਜ਼ਿਆਦਾ ਸੀ। ਮੈਂ ਕਿਹਾ ਚੱਲ ਕੀ ਗੈਸ ਅੰਦਰ ਗਰਮੀ 'ਚ ਬਣਾਉਣੀ ਆ, ਇੱਥੇ ਚੁੱਲ੍ਹੇ ਤੇ ਅੱਗ ਬਾਲ ਲੈਂਦੇ ਆ, ਨਾਲੇ ਤਾਂ ਰੋਟੀ ਬਣ ਜੂਗੀ ਤੇ ਨਾਲੇ ਸਬਜ਼ੀ ਨੂੰ ਇੰਨਾ ਟਾਈਮ ਨਹੀਂ ਲੱਗਣਾ ਸੀਗਾ। ਇੱਥੇ ਹੀ ਫਿਰ ਮੈਂ ਤੜਕਾ ਲਾ ਦਿੱਤਾ। ਤੇ ਬਾਕੀ ਮੰਮੀ ਵੀ ਆ ਗਏ ਆ, ਮੰਮੀ ਨਹਾਉਂਦੇ ਆ ਹੁਣ। ਤੇ ਸਮਰ ਦੇ ਪਾਪਾ ਗਏ ਆ ਇਨਵਰਟਰ ਸਹੀ ਕਰਾਉਣ, ਦੇਖੋ ਕਦੋਂ ਤੱਕ ਆਉਂਦੇ ਆ। ਤੇ ਹਾਂਜੀ, ਲਓ ਜੀ, ਸਬਜ਼ੀ ਆਪਣੀ ਇੱਦਾਂ ਦੀ ਬਣੀ ਸੀਗੀ।
ਖਾ ਕੇ ਦੇਖਦੇ ਹਾਂ ਹੁਣ ਕਿੱਦਾਂ ਦੀ ਆ। ਸਹੀ ਆ। ਉੱਦਾਂ ਥੋੜ੍ਹੀ ਜਿਹੀ ਬਣੀ ਹੈ, ਵਧੀਆ ਹੀ ਬਣੀ ਹੋਣੀ ਹੈ ਨਾ, ਮਾੜੀ ਜਿਹੀ ਬਣੀ। ਜਦੋਂ ਇੱਦਾਂ ਦੀਆਂ ਸਬਜ਼ੀਆਂ ਕਿੰਨੀਆਂ ਜ਼ਿਆਦਾ ਜ਼ਿਆਦਾ ਬਣਾ ਲਓ ਹੈ ਨਾ, ਕੜਾਹੀਆਂ ਭਰ ਭਰ ਕੇ, ਫੇਰ ਨਹੀਂ ਖਰੀਆਂ ਲੱਗਦੀਆਂ। ਇਹ ਥੋੜ੍ਹੀ ਥੋੜ੍ਹੀ ਸਬਜ਼ੀ ਬਣੀ ਵਧੀਆ ਲੱਗਦੀ ਹੈ। ਚਲੋ ਜੀ, ਰੋਟੀ ਖਾ ਲਈਏ ਹੁਣ। ਹਾਂਜੀ ਜੀ, ਟਾਈਮ ਹੋ ਗਿਆ ਆ 10:15 ਤੇ ਮੈਂ ਭਾਂਡੇ ਵਗੈਰਾ ਸਾਰੇ ਧੋ ਕੇ ਸਬਜ਼ੀ ਸੁਬਜ਼ੀ ਸਾਰੀ ਫਰਿੱਜ 'ਚ ਰੱਖ ਲਈ, ਕਿਉਂਕਿ ਹੁਣ ਗਰਮੀ ਬਹੁਤ ਜ਼ਿਆਦਾ ਆ ਤੇ ਟਮਾਟਰ ਟਮੂਟੇ ਪਾਏ ਹੁੰਦੇ ਆ ਤੇ ਖਰਾਬ ਹੋਣ ਦਾ ਡਰ ਰਹਿੰਦਾ ਆ ਫੇਰ। ਤੇ ਇਸ ਕਰਕੇ ਮੈਂ ਕਿਹਾ ਹੁਣ ਆਪਾਂ ਫਰਿੱਜ 'ਚ ਹੀ ਰੱਖ ਦਿਆ ਕਰਨੀ ਆ ਕੱਢ ਕੇ। ਤੇ ਬਾਕੀ ਭਾਂਡੇ ਭੂੰਡੇ ਸਾਰੇ ਆਪਣੇ ਧੋ ਹੋ ਗਏ, ਕੰਮ ਆਪਣੇ ਨਿਬੜ ਗਏ, ਰੋਟੀ ਪਾਣੀ ਖਾ ਲਿਆ, ਸਮਰ ਵੀ ਸੌਂ ਗਿਆ। ਤੇ ਆਹ ਵਾਲੇ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।